ਕੱਚੇ ਦੁੱਧ ਵਿੱਚ ਤੁਸੀਂ ਵੀ ਅਗਰ ਇਹ ਇੱਕ ਚੀਜ਼ ਮਿਕਸ ਕਰਕੇ ਰਾਤ ਨੂੰ ਲਗਾਉਂਦੇ ਹੋ ਤਾਂ ਚਿਹਰਾ ਤੁਹਾਡਾ ਸੋਨੇ ਵਾਂਗੂ ਚਮਕੇਗਾ, ਇੰਨਾ ਨਿਖਰ ਜਾਏਗਾ, ਨਾ ਹੀ ਕਿਸੇ ਫੇਸ ਵਾਸ਼ ਦੀ ਜ਼ਰੂਰਤ ਪੈਣੀ ਹੈ, ਨਾ ਹੀ ਕਿਸੇ ਸਨਸਕ੍ਰੀਨ ਦੀ ਜ਼ਰੂਰਤ ਪੈਣੀ ਹੈ, ਨਾ ਹੀ ਕਿਸੇ ਕਰੀਮ ਦੀ ਜ਼ਰੂਰਤ ਪੈਣੀ ਹੈ। ਬਹੁਤ ਵਧੀਆ ਹੈਗਾ ਇਹ। ਕੀ ਚੀਜ਼ ਮਿਕਸ ਕਰਕੇ ਲਗਾਣੀ ਹੈ, ਪੂਰੀ ਵੀਡੀਓ ਦੇਖੋ, ਤੁਹਾਨੂੰ ਦੱਸਦੇ ਹਾਂ। ਬਹੁਤ ਵਧੀਆ ਇਹ ਵਾਲਾ facial ਹੈ ਦੁੱਧ ਨਾਲ। ਤੇ ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਤੇ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਮੇਰੀ ਵੀਡੀਓ ਨਿੱਤ ਦੇਖਦੀਆਂ ਨੇ, ਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਨਵੇਂ ਆਏ ਆ, ਨਵੇਂ ਵੀ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਦਿਲੋਂ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਕੀ ਕਰਨਾ ਜੀ, ਹਰ ਕੋਈ ਪਰੇਸ਼ਾਨ ਹੈ ਗਰਮੀ ਦੇ ਮੌਸਮ ਵਿੱਚ ਅਸੀਂ ਕਿਹੜਾ ਫੇਸ ਵਾਸ਼ ਇਸਤੇਮਾਲ ਕਰੀਏ, ਕਿਹੜੀ ਸਨਸਕ੍ਰੀਨ ਲਗਾਈਏ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਕੋਈ ਸਨਸਕ੍ਰੀਨ ਲਗਾਣੀ, ਕੋਈ ਫੇਸ ਵਾਸ਼ ਨਹੀਂ ਲਗਾਉਣਾ। ਮੈਂ ਤੁਹਾਨੂੰ ਇੱਕ ਫੇਸ ਵਾਸ਼ ਦੱਸਦੀ ਹਾਂ ਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ facial. ਤੁਸੀਂ ਉਹ ਕਰਨਾ ਸਟਾਰਟ ਕਰ ਦੋਗੇ ਨਾ, ਸਕਿਨ ਤੁਹਾਡੀ ਵੈਸੇ ਹੀ ਗਲੋਇੰਗ ਹੋ ਜਾਵੇਗੀ। ਤੁਸੀਂ ਕੀ ਲੈਣਾ? ਤੁਸੀਂ ਲੈਣਾ ਕੱਚਾ ਦੁੱਧ। ਕੱਚਾ ਦੁੱਧ ਲੈਣਾ, ਕੱਚੇ ਦੁੱਧ ਦੇ ਵਿੱਚ ਪਾਣਾ ਤੁਸੀਂ ਨਿੰਬੂ। ਇਸ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਨਿੰਬੂ ਦਾ ਰਸ ਪਾ ਲੈਣਾ ਹੈ। ਨਿੰਬੂ ਦਾ ਰਸ ਪਾਉਣ ਦੇ ਨਾਲ ਨਾ ਇਹ ਇੱਕ ਨਾ ਕਰੀਮੀ ਟੈਕਸਚਰ ਹੋ ਜਾਵੇਗਾ, ਜਿਵੇਂ ਮਤਲਬ ਕਿ ਦੁੱਧ ਫਟ ਜਾਂਦਾ ਹੈ ਤੇ ਸੰਘਣਾ ਸੰਘਣਾ ਦੁੱਧ ਹੋ ਜਾਂਦਾ ਨਾ, ਇਸ ਤਰੀਕੇ ਨਾਲ ਹੋ ਜਾਣਾ ਹੈ। ਠੀਕ ਹੈ, ਆ ਦੇਖੋ, ਇਹ ਸੰਘਣਾ ਜਿਹਾ ਹੋ ਗਿਆ ਹੈ। ਆ ਦੇਖੋ, ਇਹ ਬਣ ਗਈ ਇੱਕ ਕਰੀਮ ਬਣ ਗਈ, ਇੱਕ ਸੰਘਣਾ ਜਿਹਾ ਹੋ ਗਿਆ ਹੈ। ਠੀਕ ਹੈ, ਤੁਸੀਂ ਕੀ ਕਰਨਾ ਹੈ, ਤੁਸੀਂ ਲੈ ਲੈਣੀ ਹੈ ਕੋਟਨ। ਤੇ ਹਾਂਜੀ, ਇਹ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਚਮਚੇ ਨਾਲ ਦੱਸਦੀ ਹਾਂ। ਤੇ ਆ ਦੇਖੋ, ਸੰਘਣਾ ਜਿਹਾ ਹੋ ਗਿਆ। ਦੇਖੋ, ਇਹ ਬਣ ਕੇ ਹੋ ਗਿਆ ਆਪਣਾ ਫੇਸ ਵਾਸ਼ ਰੈਡੀ। ਜਦੋਂ ਤੁਸੀਂ ਦੁੱਧ ਦੇ ਵਿੱਚ ਨਿੰਬੂ ਮਿਕਸ ਕਰਕੇ ਤੁਸੀਂ ਇਸ ਤਰੀਕੇ ਨਾਲ ਦੁੱਧ ਨੂੰ ਫਟਾ ਕੇ ਇਹਦੇ ਨਾਲ ਫੇਸ ਵਾਸ਼ ਕਰਦੇ ਹੋ ਨਾ, ਤੇ ਮੈਂ ਕਹਿੰਦੀ ਸੋਨੇ ਤੇ ਸੁਹਾਗਾ ਹੋਵੇਗਾ, ਤੁਹਾਡਾ ਫੇਸ ਇੰਨਾ ਕਲੀਨ ਹੋ ਜਾਵੇਗਾ, ਇੰਨਾ ਸੋਹਣਾ, ਇੰਨਾ ਸੌਫਟ ਹੋ ਜਾਵੇਗਾ ਨਾ, ਤੁਸੀਂ ਵੀ ਹੈਰਾਨ ਹੋ ਜਾਓਗੇ, ਵਾਕਈ ਬਹੁਤ ਵਧੀਆ ਫੇਸ ਵਾਸ਼ ਹੈ। ਦੇਖੋ, ਇਸ ਤਰੀਕੇ ਨਾਲ ਤੁਸੀਂ ਫੇਸ ਦੀ ਸਫਾਈ ਕਰਨੀ ਹੈ। ਤੇ ਕਈ ਵਾਰ ਮੇਰੀ ਭੈਣਾਂ ਹੁੰਦੀਆਂ ਨੇ ਵੀ ਉਹਨਾਂ ਨੂੰ ਉਹ ਮਤਲਬ ਉਹਨਾਂ ਨੂੰ ਨਿੰਬੂ ਸੂਟ ਨਹੀਂ ਕਰਦਾ, ਤੇ ਉਹ ਫਿਰ ਉਸ ਉਸ ਟਾਈਮ ਕਹਿੰਦੇ, ਦੀਦੀ ਸਾਨੂੰ ਨਿੰਬੂ ਸੂਟ ਨਹੀਂ ਕਰਦਾ, ਅਸੀਂ ਕੀ ਕਰੀਏ? ਜਦੋਂ ਤੁਸੀਂ ਇਸ ਤਰੀਕੇ ਨਾਲ ਦੁੱਧ ਦੇ ਵਿੱਚ ਮਿਕਸ ਕਰਕੇ ਤੇ ਆਪਣੇ ਚਿਹਰੇ ਦੀ ਕਲੀਨਿੰਗ ਕਰੋਗੇ ਨਾ, ਤੇ ਤੁਹਾਡਾ ਜਿਹੜਾ ਨਿੰਬੂ ਹੈ ਨਾ, ਬਿਲਕੁਲ ਵੀ ਮਤਲਬ ਕਿ ਉਹ ਕੁਝ ਵੀ ਨੁਕਸਾਨ ਨਹੀਂ ਕਰੇਗਾ ਤੁਹਾਡੇ ਫੇਸ ਤੇ। ਠੀਕ ਹੈ, ਅਗਰ ਆਪਾਂ ਇਕੱਲਾ ਨਿੰਬੂ ਇਸਤੇਮਾਲ ਕਰਦੇ ਹਾਂ ਨਾ ਚਿਹਰੇ ਤੇ, ਕਈ ਵਾਰ ਹੁੰਦਾ ਨਿੰਬੂ ਨੂੰ ਘਸਾਣ ਲੱਗ ਜਾਂਦੀਆਂ ਨੇ ਕਈ ਮਤਲਬ ਕਿ ਲੇਡੀਜ਼ ਹੈ ਨਾ, ਉਹ ਜਿਹੜਾ ਹੁੰਦਾ ਉਹ ਹਾਨੀਕਾਰਕ ਹੁੰਦਾ। ਇਕੱਲਾ ਨਿੰਬੂ ਤੁਹਾਨੂੰ ਫੇਸ ਤੇ ਨਹੀਂ ਲਗਾਉਣਾ ਚਾਹੀਦਾ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਕੀ ਕਰਨਾ ਹੈ, ਸਵੇਰੇ ਸ਼ਾਮ ਤੁਸੀਂ ਜਦੋਂ ਵੀ ਫੇਸ ਵਾਸ਼ ਕਰਦੇ ਹੋ, ਇਸ ਤਰੀਕੇ ਨਾਲ ਥੋੜ੍ਹਾ ਜਿਹਾ ਦੁੱਧ ਲਓ, ਦੁੱਧ ਦੇ ਵਿੱਚ ਨਿੰਬੂ ਪਾ ਕੇ ਫਟਾ ਕੇ ਉਹਨੂੰ ਫਰਿੱਜ ਵਿੱਚ ਰੱਖ ਦਿਓ। ਠੰਡਾ ਠੰਡਾ ਤੁਸੀਂ ਇਸ ਤਰੀਕੇ ਨਾਲ ਰੂੰ ਦੇ ਨਾਲ ਤੁਸੀਂ ਆਪਣਾ ਮਤਲਬ ਕਿ ਕੋਟਨ ਦੇ ਨਾਲ ਆਪਣਾ ਫੇਸ ਦੀ ਸਫਾਈ ਕਰਨੀ ਹੈ। ਕਿਸੇ ਵੀ ਫੇਸ ਵਾਸ਼ ਦੀ ਜ਼ਰੂਰਤ ਨਹੀਂ ਪੈਣੀ। ਇਹ ਫੇਸ ਵਾਸ਼ ਸਭ ਤੋਂ ਬੈਸਟ ਫੇਸ ਵਾਸ਼ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਨਿਕਲੀ ਹੈ। ਵੈਸੇ ਮੈਂ ਪਹਿਲਾਂ ਚਿਹਰਾ ਧੋਇਆ ਵੀ ਹੋਇਆ ਸੀਗਾ, ਤੇ ਦੇਖ ਲਓ ਕਿੰਨੀ ਮਤਲਬ ਕਿ ਫਿਰ ਵੀ ਗੰਦਗੀ ਨਿਕਲੀ ਹੈ। ਜਦੋਂ ਇਹ ਦੁੱਧ ਫਟ ਜਾਂਦਾ ਨਾ, ਦੇਖੋ, ਇਹ ਨਾ ਇੱਕ ਫੇਸ ਵਾਸ਼ ਬਣ ਜਾਂਦਾ ਬਹੁਤ ਹੀ ਮਤਲਬ ਕਿ ਘੈਂਟ ਤੇ ਬਹੁਤ ਹੀ ਪਿਆਰਾ। ਠੀਕ ਹੈ, ਇਹ ਤਾਂ ਸਾ ਤੁਹਾਡੀ ਸਾਡੀ ਸਕਿਨ ਹੈ ਨਾ ਜਿਹੜੀ, ਉਹਨੂੰ ਇੱਕਦਮ ਗੋਰਾ ਚਿੱਟਾ ਬਣਾਉਣ ਵਿੱਚ ਕਾਰਗਰ ਹੈ। ਇੱਕਦਮ ਤੁਹਾਡੇ ਡੈਡ ਸੈਲਸ ਹੁੰਦੇ ਨੇ ਨਾ ਜਿਹੜੇ ਮਤਲਬ ਕਈ ਵਾਰ ਖਤਮ ਹੋ ਜਾਂਦੇ ਨੇ ਸਾਡੀ ਸਕਿਨ ਵਿੱਚ ਨਾ, ਚਮਕ ਜਿਹੜੀ ਉਹ ਗਾਇਬ ਹੋ ਜਾਂਦੀ ਹੈ, ਤੇ ਉਹਨੂੰ ਦੁਬਾਰਾ ਇਹ ਨਾ ਰਿਪੇਅਰ ਕਰ ਦਿੰਦੇ ਨੇ। ਇਸ ਤਰੀਕੇ ਨਾਲ ਤੁਸੀਂ ਆਪਣੇ ਸਕਿਨ ਦੀ ਸਫਾਈ ਕਰਿਆ ਕਰੋ ਦੁੱਧ ਦੇ ਵਿੱਚ ਨਿੰਬੂ ਐਡ ਕਰਕੇ, ਠੀਕ ਹੈ। ਤੇ ਠੰਡਾ ਠੰਡਾ ਜਦੋਂ ਤੁਸੀਂ ਫਰਿੱਜ 'ਚ ਕੱਢ ਕੇ ਇਸ ਤਰੀਕੇ ਨਾਲ ਆਪਣੇ ਫੇਸ ਦੀ ਸਫਾਈ ਕਰੋਗੇ ਤਾਂ ਫੇਸ ਤੁਹਾਡਾ ਇੰਨਾ ਸੋਹਣਾ, ਇੰਨਾ ਗਲੋਇੰਗ ਹੋ ਜਾਵੇਗਾ ਨਾ, ਬਹੁਤ ਹੀ ਵਧੀਆ। ਫਿਰ ਤੁਸੀਂ ਸਿੰਪਲ ਪਾਣੀ ਨਾਲ ਧੋਣਾ, ਕੋਈ ਵੀ ਸਾਬਣ ਇਸਤੇਮਾਲ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕੋਈ ਵੀ ਤੁਹਾਨੂੰ ਫੇਸ ਵਾਸ਼ ਇਸਤੇਮਾਲ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਸ ਤਰੀਕੇ ਨਾਲ ਤੁਸੀਂ ਦੁੱਧ ਦੇ ਵਿੱਚ ਨਿੰਬੂ ਪਾ ਕੇ ਤੇ ਇਸ ਤਰੀਕੇ ਨਾਲ ਚਿਹਰੇ ਦੀ ਕਰਨੀ ਹੈਗੀ ਸਫਾਈ। ਆ ਦੇਖੋ ਕਿੰਨਾ ਸੋਹਣਾ ਚਿਹਰਾ ਹੋ ਗਿਆ। ਦੇਖੋ, ਜਦੋਂ ਧੋ ਲੈਣਾ ਹੈ ਤੇ ਉਦੋਂ ਜ਼ਿਆਦਾ ਨਿਖਰ ਆਉਣਾ ਹੈ। ਦਿਨ 'ਚ ਜਿੰਨੀ ਵਾਰ ਵੀ ਤੁਸੀਂ ਫੇਸ ਨੂੰ ਵਾਸ਼ ਕਰਦੇ ਹੋ, ਬਸ ਇਸ ਤਰੀਕੇ ਨਾਲ ਤੁਸੀਂ ਇਹਦੇ ਨਾਲ ਫੇਸ ਜਿਹੜਾ ਆਪਣਾ ਵਾਸ਼ ਕਰਨਾ ਹੈ, ਠੀਕ ਹੈ। ਤੇ ਮੈਂ ਤੁਹਾਨੂੰ ਇੱਕ ਦੱਸਦੀ ਹਾਂ ਮਤਲਬ ਕਿ facial ਨਾਲ ਦੇ ਨਾਲ, ਠੀਕ ਹੈ। ਤੇ ਧਿਆਨ ਨਾਲ ਵੀਡੀਓ ਪੂਰੀ ਦੇਖਣੀ ਹੈ ਤੁਸੀਂ। ਤੇ ਹਾਂਜੀ, ਮੈਂ ਫੇਸ ਨੂੰ ਵਾਸ਼ ਨਹੀਂ ਕੀਤਾ ਹੈਗਾ, ਉਹਦੇ ਉੱਪਰ ਹੀ ਮੈਂ ਇੱਕ facial ਕਰਾਂਗੀ। ਤੁਸੀਂ ਚਾਹੋ ਤਾਂ ਫੇਸ ਨੂੰ ਵਾਸ਼ ਕਰ ਵੀ ਸਕਦੇ ਹੋ। ਤੁਸੀਂ ਫਿਰ ਕੀ ਲੈਣਾ ਹੈ? ਚਾਵਲ ਦਾ ਆਟਾ, ਠੀਕ ਹੈ। ਚਾਵਲ ਦਾ ਆਟਾ ਲੈ ਕੇ ਜਿਹੜਾ ਮੈਂ ਨਾ ਮਤਲਬ ਕਿ ਨਿੰਬੂ ਪਾਇਆ ਹੋਇਆ ਹੈ ਨਾ ਦੁੱਧ ਵਿੱਚ, ਮੈਂ ਇਹਦੇ ਵਿੱਚ ਮਿਕਸ ਕਰ ਲਵਾਂਗੀ। ਤੁਸੀਂ ਚਾਹੋ ਤਾਂ ਇਹ ਵਾਲਾ ਆਪਣਾ ਫੇਸ ਵਾਸ਼ ਅਲੱਗ ਰੱਖ ਦਵੋ, ਅਲੱਗ ਦੁੱਧ ਲੈ ਲਵੋ ਤੇ ਉਹ ਦੁੱਧ ਦੇ ਵਿੱਚ ਤੁਸੀਂ ਥੋੜਾ ਜਿਹਾ ਪਾ ਲੈਣਾ ਹੈ ਚਾਵਲਾਂ ਦਾ ਆਟਾ, ਠੀਕ ਹੈ। ਚਾਵਲਾਂ ਦਾ ਆਟਾ ਪਾ ਲੈਣਾ ਹੈ। ਫਿਰ ਤੁਸੀਂ ਇਹਦੇ ਵਿੱਚ ਪਾਣਾ ਥੋੜਾ ਜਿਹਾ ਗਲਿਸਰੀਨ। ਗਲਿਸਰੀਨ ਜਿਹੜਾ ਹੁੰਦਾ ਸਾਡੇ facial ਦੇ ਕਰਨ ਵਿੱਚ ਬਹੁਤ ਵਧੀਆ ਹੁੰਦਾ, ਸਾਡੇ ਫੇਸ ਨੂੰ ਇੱਕਦਮ ਚਮਕਾ ਦਿੰਦਾ ਹੈ, ਇੱਕਦਮ ਜਿਵੇਂ ਹੀਰਾ ਚਮਕਦਾ ਨਾ, ਇਸ ਤਰੀਕੇ ਨਾਲ ਸਾਡੀ ਸਕਿਨ ਚਮਕਣ ਲੱਗ ਜਾਂਦੀ ਹੈ। ਇੱਕ ਕੋਰੀਅਨ ਟਾਈਪ ਜਿਵੇਂ ਸਕਿਨ ਹੁੰਦੀ ਹੈ, ਉਹ ਹੋਣ ਲੱਗ ਜਾਂਦੀ ਹੈ। ਕਾਫੀ ਜ਼ਿਆਦਾ ਜਿਹੜੇ ਸੈਲੀਬ੍ਰੇਟ ਹੁੰਦੇ ਨੇ ਨਾ, ਜਿਹੜੇ ਸੈਲੀਬ੍ਰਿਟੀ ਹੁੰਦੀਆਂ ਨੇ, ਜਿਹਨਾਂ ਦੀ ਤੁਸੀਂ ਸਕਿਨ ਦੇਖਦੇ ਕਿੰਨੀ ਚਮਕਦੀ ਹੈ, ਉਹ ਇਹੀ ਚੀਜ਼ਾਂ ਦਾ ਹੀ ਇਸਤੇਮਾਲ ਕਰਦੇ ਨੇ, ਉਹ ਨਾ ਕਿ ਜ਼ਿਆਦਾ ਕੈਮੀਕਲ ਵਾਲੀਆਂ। ਇਹ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਉਹਦਾ ਹੀ ਇਸਤੇਮਾਲ ਕਰਦੇ ਨੇ ਜ਼ਿਆਦਾ ਤੋਂ ਜ਼ਿਆਦਾ। ਫਿਰ ਆਪਾਂ ਇਹਦੇ ਵਿੱਚ ਪਾਣੀ ਹੈ ਥੋੜੀ ਜਿਹੀ ਐਲੋਵੀਰਾ। ਐਲੋਵੀਰਾ ਤੁਸੀਂ ਕੋਈ ਵੀ ਕੰਪਨੀ ਦੀ ਪਾ ਸਕਦੇ ਹੋ, ਜਿਹੜੀ ਵੀ ਤੁਹਾਡੇ ਕੋਲ ਹੈਗੀ ਹੈ। ਤੇ ਤੁਸੀਂ ਇਸ ਤਰੀਕੇ ਨਾਲ ਥੋੜੀ ਜਿਹੀ ਵਿੱਚ ਐਲੋਵੀਰਾ ਪਾ ਲੈਣੀ। ਇਹ ਹੈਗੀ ਹੈ ਚੰਦਨ ਵਾਲੀ, ਸੈਂਡਲਵੁੱਡ ਐਲੋਵੀਰਾ ਹੈ, ਤੇ ਇਹ ਤੁਸੀਂ ਪਾ ਲੈਣੀ ਹੈ, ਠੀਕ ਹੈ। ਇਹ ਬਣ ਕੇ ਹੋ ਗਈ ਸਾਡੀ ਇੱਕ ਕਰੀਮ ਰੈਡੀ। ਇਹਦੇ ਨਾਲ ਤੁਸੀਂ ਕਰਨਾ ਹੈ facial. ਕੱਚੇ ਦੁੱਧ ਨਾਲ facial ਜਿਹੜਾ ਹੁੰਦਾ ਨਾ, ਸਕਿਨ ਲਈ ਇੰਨਾ ਵਧੀਆ ਹੁੰਦਾ, ਇੰਨਾ ਬ੍ਰਾਈਟ ਹੁੰਦਾ ਹੈ, ਸਕਿਨ ਨੂੰ ਇੰਨਾ ਵਧੀਆ ਕਰ ਦਿੰਦਾ ਨਾ ਨਿਖਾਰਨ ਵਿੱਚ, ਤੇ ਸਾਡੀ ਸਕਿਨ ਇੰਨੀ ਮਤਲਬ ਕਿ ਜ਼ਿਆਦਾ ਵਧੀਆ ਹੋ ਜਾਂਦੀ ਹੈ। ਤੁਸੀਂ ਨਾ ਰੋਜ਼ ਡੇਲੀ ਕਰੋ ਤੇ ਜੇ ਕਾਲਾਪਨ ਆਇਆ ਤੁਹਾਡੀ ਸਕਿਨ ਤੇ, ਜਾਂ ਤੁਹਾਡੀ ਸਕਿਨ ਜਿਹੜੀ ਹੈ ਇੱਕਦਮ ਡੈਡ ਹੋ ਚੁੱਕੀ ਹੈ, ਜਾਂ ਟੈਨ ਹੋ ਗਈ ਹੈ ਸਕਿਨ ਤੇ, ਸਾਰੀ ਹੀ ਤੁਹਾਡੀ ਰਿਮੂਵ ਹੋ ਜਾਵੇਗੀ। ਤੇ ਜਾਂ ਕਿਸੇ ਵੀ ਪਾਰਟੀ, ਵਿਆਹ ਸ਼ਾਦੀ 'ਚ ਤੁਸੀਂ ਜਾਣਾ ਹੁੰਦਾ ਹੈ ਤਾਂ ਤੁਸੀਂ ਸੋਚਦੇ ਹੋ ਕਿ ਅਸੀਂ ਪਾਰਲਰ ਜਾਈਏ, ਪਾਰਲਰਾਂ ਦੇ ਗੇੜੇ ਲਾਣ ਲਾ ਕੇ ਤੁਸੀਂ ਵੀ ਪਾਗਲ ਹੋ ਜਾਂਦੀ ਹੈ, ਨਾਲੇ ਪੈਸੇ ਬਰਬਾਦ ਕਰਦੀ ਹੈ, ਨਾਲੇ ਸਮਾਂ ਬਰਬਾਦ, ਨਾਲੇ ਜਿਹੜੀ ਕੈਮੀਕਲ ਵਾਲੀ ਚੀਜ਼ਾਂ ਹੁੰਦੀਆਂ ਨੇ ਉਹਦੇ ਨਾਲ ਤੁਹਾਡਾ ਫੇਸ ਜਿਹੜਾ ਹੈ ਬਿਲਕੁਲ ਹੀ ਖਰਾਬ ਹੋ ਜਾਂਦਾ ਹੈ, ਠੀਕ ਹੈ। ਤੇ ਨਾ ਭੱਜਿਆ ਕਰੋ ਐਵੇਂ ਪਾਰਲਰਾਂ 'ਚ, ਬਸ ਇਸ ਤਰੀਕੇ ਨਾਲ ਘਰੇ ਹੀ ਆਹ ਵਾਲੀ ਕਰੀਮ ਕਰੋ ਤਿਆਰ। ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਇਸ ਤਰੀਕੇ ਨਾਲ ਪਹਿਲਾਂ ਫੇਸ ਨੂੰ ਕਰ ਲਓ ਸਾਫ਼ ਨਿੰਬੂ ਪਾ ਕੇ, ਫਿਰ ਤੁਸੀਂ ਇਸ ਤਰੀਕੇ ਨਾਲ ਇਹਦਾ facial ਕਰ ਲੈਣਾ।
ਤੁਸੀਂ ਦੇਖ ਲਿਆ, ਐਲੋਵੀਰਾ ਹੈਗੀ ਹੈ ਤੇ ਥੋੜੀ ਜੀ ਪਾਈ ਗਲਿਸਰੀਨ ਪਾਈ ਹੈ, ਚਾਵਲਾਂ ਦਾ ਆਟਾ। ਚਾਵਲਾਂ ਦਾ ਆਟਾ ਜਿਹੜਾ ਹੁੰਦਾ ਹੈ ਨਾ, ਸਾਡੇ ਨਾਲ ਹੀ ਨਾਲ ਤੁਹਾਡੀ ਸਕਿਨ ਜਿਹੜੀ ਹੈ ਨਾ, ਜਿਵੇਂ ਆਪਾਂ ਨੂੰ ਸਕਰਬ ਦੀ ਜ਼ਰੂਰਤ ਹੁੰਦੀ ਹੈ ਨਾ, ਜਿਵੇਂ ਡੈਡ ਸਕਿਨ ਹੁੰਦੀ ਹੈ ਤਾਂ ਉਹਨੂੰ ਨਾ ਸਕਰਬ ਦੀ ਜ਼ਰੂਰਤ ਹੁੰਦੀ ਹੈ। ਜਿਨ੍ਹਾਂ ਦੇ ਫਿੰਸੀਆਂ ਹੁੰਦੀਆਂ ਨੇ ਨਾ, ਕਿੱਲ ਹੁੰਦੇ ਨੇ ਜਾਂ ਪਿੰਪਲ ਜਿਹੜੇ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਸਕਰਬ ਨਹੀਂ ਕਰਨਾ ਚਾਹੀਦਾ। ਤੇ ਜਿਨ੍ਹਾਂ ਦੀ ਸਕਿਨ ਜਿਹੜੀ ਕਾਲਾਪਨ ਆਇਆ ਜਾਂ ਟੈਨ ਆਈ ਹੈ ਤੇ ਉਹ ਸਕਰਬ ਕਰ ਸਕਦੇ ਨੇ, ਠੀਕ ਹੈ। ਆਹ ਦੇਖੋ, ਮਤਲਬ ਕਿ ਹਫਤੇ ਬਾਅਦ ਸਕਰਬ ਕਰਿਆ ਕਰੋ, ਜ਼ਿਆਦਾ ਵੀ ਨਹੀਂ ਕਰਨਾ ਚਾਹੀਦਾ, ਹਫਤੇ ਬਾਅਦ ਕਰਨਾ ਚਾਹੀਦਾ। ਤੇ ਵੈਸੇ ਜਿਹੜਾ ਇਹ ਵਾਲਾ facial ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਇਹਦੇ ਵਿੱਚੇ ਸਕਰਬ ਵੀ ਹੋ ਜਾਂਦਾ ਹੈ, ਕਿਉਂਕਿ ਜਿਹੜਾ ਚਾਵਲਾਂ ਦਾ ਆਟਾ ਹੁੰਦਾ ਹੈ ਨਾ, ਸਕਰਬ ਦੇ ਵੀ ਕੰਮ ਆ ਜਾਂਦਾ ਹੈ ਔਰ ਮਸਾਜ ਦੇ ਵੀ ਕੰਮ ਆ ਜਾਂਦਾ ਹੈ ਤੇ ਉਹਨਾਂ facial ਵੀ ਵਧੀਆ ਤਰੀਕੇ ਨਾਲ ਹੋ ਜਾਂਦਾ ਹੈ। ਮਤਲਬ ਕਿ ਇੱਕ ਸਟੈਪ ਦੇ ਵਿੱਚ ਹੀ ਤਿੰਨ ਸਟੈਪ ਜਿਹੜੇ ਕੰਪਲੀਟ ਹੋ ਜਾਂਦੇ ਨੇ, ਬਹੁਤ ਵਧੀਆ, ਠੀਕ ਹੈ। ਤੁਹਾਡਾ ਇਹ facial ਜਿਹੜਾ ਹੈ ਹੋ ਗਿਆ ਰੈਡੀ। ਤੇ ਇਹਨੂੰ ਦਸ ਮਿੰਟ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ ਤੇ ਤੁਸੀਂ ਦੇਖਿਓ ਤੁਹਾਡੀ ਸਕਿਨ ਕਿੰਨੀ ਹੈਲਦੀ ਤੇ ਕਿੰਨੀ ਵਧੀਆ ਹੋ ਜਾਣੀ, ਗਲੋਇੰਗ ਸਕਿਨ ਹੋ ਜਾਂਦੀ ਹੈ। ਆਹ ਦੇਖੋ, ਆਹ ਦੇਖੋ, ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਦੱਸਿਆ ਸੀ ਕਿ ਤਾਰਕ ਮਹਿਤਾ ਵਾਲੀ ਜਿਹੜੀ ਬਬੀਤਾ ਹੈ ਨਾ, ਉਹਦੀ ਤੁਸੀਂ ਆਈਡੀ ਦੇਖਿਆ ਕਰੋ, ਤੁਸੀਂ ਦੇਖਿਆ ਕਰੋ ਕਿਹੜੇ ਪੈਕ ਲਗਾਉਂਦੀ ਹੁੰਦੀ। ਸਕਿਨ ਦੇਖ ਲਓ ਉਹਦੀ ਗੋਰੀ ਚਿੱਟੀ ਪਈ ਹੈ। ਉਹਨੇ ਖੁਦ ਦੱਸਦੀ ਹੁੰਦੀ ਹੈ ਕਿ ਮੈਂ ਨਿੰਬੂ ਦੁੱਧ ਦੇ ਵਿੱਚ ਨਿੰਬੂ ਪਾ ਕੇ ਉਹ ਫੇਸ ਵਾਸ਼ ਕਰਦੀ ਹੁੰਦੀ ਹਾਂ ਤੇ ਮੈਂ ਵੀ ਇਹੀ ਕਰਦੀ ਹਾਂ। ਮੈਨੂੰ ਵੀ ਕਾਫੀ ਟਾਈਮ ਹੋ ਗਿਆ, ਵਧੀਆ ਰਿਜ਼ਲਟ ਮਿਲਿਆ ਹੈ, ਕਾਫੀ ਟਾਈਮ ਹੋ ਗਿਆ ਮੈਂ ਵੀ ਇਹੀ ਜਿਹੜਾ ਫੇਸ ਵਾਸ਼ ਕਰਦੀ ਹਾਂ। ਮੈਂ ਕੋਈ ਵੀ ਕੈਮੀਕਲ ਵਾਲਾ ਕੋਈ ਵੀ ਸਾਬਣ ਨਹੀਂ ਇਸਤੇਮਾਲ ਕਰਦੀ ਹੈਗੀ। ਕੰਪਲੀਟ ਹੋ ਗਿਆ ਸੀਗਾ, ਤੁਸੀਂ ਦੇਖ ਸਕਦੇ ਹੋ ਚਿਹਰਾ ਕਿੰਨਾ ਨਿਖਰ ਆਇਆ, ਕਿੰਨਾ ਸਾਫ਼ ਸੁਥਰਾ ਲੱਗ ਰਿਹਾ ਹੈ। ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਕਰੀਮ ਲਗਾ ਲੈਣੀ ਹੈ, ਚਾਹੇ ਤੁਸੀਂ ਇਸ ਤਰੀਕੇ ਨਾਲ ਐਲੋਵੀਰਾ ਜੈਲ ਵੀ ਲਗਾ ਲੈਣੀ ਹੈ, ਠੀਕ ਹੈ। ਕੋਈ ਵੀ ਆਪਾਂ ਫੇਸ ਪੈਕ ਲਗਾਉਂਦੇ ਹਾਂ, ਚਾਹੇ ਆਪਾਂ facial ਕਰਦੇ ਹਾਂ, ਉਸ ਤੋਂ ਬਾਅਦ ਜਦੋਂ ਵੀ ਆਪਾਂ ਚਿਹਰੇ ਨੂੰ ਵਾਸ਼ ਕਰ ਲੈਣਾ ਹੈ ਤੇ ਕੋਈ ਨਾ ਕੋਈ ਚੀਜ਼ ਜ਼ਰੂਰ ਲਗਾਉਣੀ ਹੈ ਚਿਹਰੇ ਤੇ। ਮੈਂ ਤਾਂ ਐਲੋਵੀਰਾ ਜੈਲ ਹੀ ਜ਼ਿਆਦਾ ਲਗਾਉਂਦੀ ਹੁੰਦੀ ਹਾਂ ਤੇ ਤੁਸੀਂ ਚਾਹੋ ਜੇ ਤੁਹਾਡੇ ਕੋਲ ਕੋਈ ਸਨਸਕ੍ਰੀਮ ਹੈਗੀ ਜਿਹੜੀ ਵੀ ਤੁਸੀਂ ਲਗਾਉਂਦੇ ਹੋ, ਕੋਈ ਲੋਸ਼ਨ ਲਗਾਉਂਦੇ ਹੋ, ਤੁਸੀਂ ਉਹ ਲਗਾ ਸਕਦੇ, ਨਹੀਂ ਤਾਂ ਇਸ ਤਰੀਕੇ ਨਾਲ ਐਲੋਵੀਰਾ ਜੈਲ ਲਗਾ ਲਓ ਚਿਹਰੇ ਤੇ, ਠੀਕ ਹੈ। ਕਿਉਂਕਿ ਆਪਾਂ ਬਾਹਰ ਕੰਮ ਕੁਮ ਕਰਨਾ ਹੁੰਦਾ ਹੈ ਤੇ ਜਿਹੜੀ ਧੁੱਪ ਹੁੰਦੀ ਹੈ ਉਹਦਾ ਥੋੜ੍ਹਾ ਅਸਰ ਜਿਹੜਾ ਚਿਹਰੇ ਤੇ ਮਤਲਬ ਕਿ ਬੁਰਾ ਨਾ ਪਵੇ, ਕਿਉਂਕਿ ਆਪਾਂ ਮਸਾਜ ਕੀਤੀ ਹੁੰਦੀ ਚਿਹਰੇ ਦੀ। ਤੇ ਇਸ ਕਰਕੇ ਤੁਸੀਂ ਜਦੋਂ ਵੀ ਬਾਹਰ ਨਿਕਲਣਾ ਹੈ ਤੇ ਉਸ ਤਰੀਕੇ ਨਾਲ ਆਪਣੇ ਚਿਹਰੇ ਨੂੰ ਲੋਕ ਕਰ ਲੈਣਾ ਹੈ, ਐਲੋਵੀਰਾ ਜੈਲ ਨਾਲ ਕਰ ਲਓ ਚਾਹੇ ਮੋਇਸਚਰਾਈਜ਼ਰ ਕਰੀਮ ਨਾਲ ਕਰ ਲਓ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਲਗਾ ਲੈਣੀ ਹੈ ਤੇ ਤੁਸੀਂ ਦੇਖ ਸਕਦੇ ਹੋ ਚਿਹਰਾ ਕਿੰਨਾ ਸਾਫ਼ ਲੱਗ ਰਿਹਾ, ਕਿੰਨਾ ਗਲੋਇੰਗ ਹੋ ਗਿਆ। ਦੇਖੋ, ਬਿਲਕੁਲ ਸਾਫ਼ ਸੁਥਰਾ ਹੋ ਗਿਆ, ਐਨ ਚਮਕਣ ਲੱਗ ਗਿਆ ਚਿਹਰਾ। ਤੇ ਜਿੱਦਾਂ ਮਰਜ਼ੀ ਤੁਸੀਂ ਕੋਈ ਪਾਰਟੀ, ਕੋਈ ਵਿਆਹ, ਕੋਈ ਵੀ ਕਿਸੇ ਵੀ ਫੰਕਸ਼ਨ ਤੇ ਜਾਣਾ ਹੋਵੇ, ਇਸ ਤਰੀਕੇ ਨਾਲ ਤੁਸੀਂ ਜਲਦੀ ਜਲਦੀ ਆਪਣੇ ਘਰੇ ਹੀ facial ਆਪਣਾ ਕਰ ਸਕਦੇ ਹੋ। ਕੱਚੇ ਦੁੱਧ 'ਚ ਬਸ ਆਹ ਵਾਲੀਆਂ ਚੀਜ਼ਾਂ ਮਿਕਸ ਕਰਕੇ, ਆਹ ਚੀਜ਼ਾਂ ਆਮ ਹੀ ਆਪਣੇ ਘਰਾਂ 'ਚ ਪਈਆਂ ਹੁੰਦੀਆਂ ਨੇ। ਐਲੋਵੀਰਾ ਜੈਲ ਅਗਰ ਤੁਹਾਡੇ ਕੋਲ ਮਾਰਕੀਟ ਵਾਲੀ ਨਹੀਂ ਹੁੰਦੀ ਤਾਂ ਚਾਹੇ ਤੁਸੀਂ ਜਿਹੜੀ ਘਰੇ ਪਲਾਂਟ ਵਾਲੀ ਹੁੰਦੀ ਉਹ ਵੀ ਤੁਸੀਂ ਪਾ ਸਕਦੇ ਹੋ। ਚੰਗੀ ਤਰ੍ਹਾਂ ਉਹਨੂੰ ਧੋ ਕੇ, ਛਿੱਲ ਕੇ, ਜਿਹੜਾ ਉਹਦਾ ਜੈਲੋ ਜੈਲੋ ਜੈਲ ਹੁੰਦਾ ਉਹ ਨਹੀਂ ਪਾਣੀ ਹੈਗੀ, ਕਿਉਂਕਿ ਉਹ ਬੜੀ ਖਤਰਨਾਕ ਹੁੰਦੀ ਚਿਹਰੇ ਵਾਸਤੇ, ਚਿਹਰੇ ਤੇ ਨਾ ਕਾਫੀ ਤਰ੍ਹਾਂ ਦੀ ਪ੍ਰੋਬਲਮ ਕ੍ਰੀਏਟ ਕਰਦੀ ਹੈ। ਤੇ ਤੁਸੀਂ ਉਹ ਜੈਲ ਜਿਹੜੀ ਵਾਸ਼ ਕਰਕੇ ਉਹ ਪਾ ਲੈਣੀ ਹੈ, ਨਹੀਂ ਤਾਂ ਤੁਸੀਂ ਇਹ ਵਾਲੀ ਜੀ ਜੈਲ ਜਿਹੜੀ ਹੈ ਤੁਸੀਂ ਆਪਣੇ ਪਾ ਸਕਦੇ ਹੋ facial ਦੇ ਵਿੱਚ, ਠੀਕ ਹੈ। ਇਸ ਤਰੀਕੇ ਨਾਲ ਦੇਖੋ, ਜੈਲ ਲਗਾ ਲਈ, ਚਿਹਰਾ ਇੱਕਦਮ ਸੌਫਟ ਹੋ ਗਿਆ, ਰੂੰ ਵਾਂਗੂ ਹੋ ਗਿਆ, ਬਿਲਕੁਲ ਸੌਫਟ ਤੇ ਬਿਲਕੁਲ ਸਾਫ਼ ਚਿਹਰਾ ਹੋ ਗਿਆ, ਬਹੁਤ ਹੀ ਬਿਊਟੀਫੁਲ ਹੋ ਗਿਆ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਜਿੱਥੋਂ ਵੀ ਤੁਸੀਂ ਮੇਰੀ ਵੀਡੀਓ ਦੇਖਦੇ, ਆਪਣੇ ਸ਼ਹਿਰ ਦਾ, ਆਪਣੇ ਨਾਮ, ਆਪਣੇ ਮਤਲਬ ਕਿ ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ। ਤੇ ਮੈਂ ਬਿੰਦੂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਮੈਂ ਲੁਧਿਆਣੇ ਰਹਿੰਦੀ ਹੈਗੀ ਹਾਂ। ਤੁਹਾਡੇ ਨਾਲ ਛੋਟੇ ਛੋਟੇ ਜਿਹੜੇ ਟਿਪਸ ਨੇ ਸਾਂਝੇ ਕਰਦੀ ਰਹਿੰਦੀ ਹਾਂ। ਤੁਸੀਂ ਸਾਂਝੇ ਮਤਲਬ ਕਿ ਟਿਪਸ ਦੇਖ ਕੇ ਆਪਣੇ ਜ਼ਿੰਦਗੀ ਦੇ ਵਿੱਚ ਉਹ ਮਤਲਬ ਕਿ ਉਹਨਾਂ ਨੂੰ ਵਰਤਿਆ ਕਰੋ, ਠੀਕ ਹੈ, ਤਾਂ ਜੋ ਤੁਹਾਡੀ ਜਿਹੜੀ ਨੈਚੁਰਲ ਸਕਿਨ ਹੈ, ਨੈਚੁਰਲ ਬਿਊਟੀ, ਉਹ ਬਰਕਰਾਰ ਰਵੇ। ਬਾਕੀ ਵੀਡੀਓ ਮੈਂ ਨਾ weight loss ਤੇ ਪਾਈ ਹੈ, ਜਿਹੜੀ ਮੈਂ ਡਰਿੰਕ ਪੀ ਕੇ ਆਪਣਾ weight loss ਕੀਤਾ ਹੋਇਆ ਹੈ, ਉਹ ਤੁਸੀਂ ਦੇਖ ਸਕਦੇ ਹੋ। ਕੱਲ ਮੈਂ ਪਾਈਆਂ ਸੀਗੇ, ਲਿੰਕ ਦੇ ਦੇਵਾਂਗੀ ਡਿਸਕ੍ਰਿਪਸ਼ਨ 'ਚ, ਤੇ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਉਹਨਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਇਹਨਾਂ ਚੀਜ਼ਾਂ ਦੀ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। Bye bye.